ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਨਾ ਤੁਹਾਨੂੰ ਇੱਕ ਜ਼ਿਮੀਂਦਾਰ ਕਿਸਾਨ ਭਰਾ ਦਾ ਬਹੁਤ ਹੀ ਵਧੀਆ ਕੰਮ ਕੀਤਾ ਹੋਇਆ ਦਿਖਾ ਰਿਹਾ ਹੈਗਾ। ਉਸਨੇ ਖੇਤ ਦੇ ਵਿੱਚ ਅੱਗ ਜ਼ਰੂਰ ਲਗਾਈ, ਪਰ ਅੱਗ ਲਗਾਉਣ ਤੋਂ ਪਹਿਲਾਂ ਉਹਨੇ ਵਾਤਾਵਰਨ ਨੂੰ ਮੁੱਖ ਰੱਖਦੇ ਹੋਏ, ਉਹਦੀ ਸਾਂਭ ਸੰਭਾਲ ਕਰਦੇ ਹੋਏ ਵੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਕੋਈ ਦਰਖਤ ਨਾ ਜਲੇ, ਕੋਈ ਕੁਛ ਨਾ ਹੋਵੇ, ਉਹ ਚੀਜ਼ ਅਪਣਾਈ। ਮੈਂ ਤੁਹਾਨੂੰ ਦਿਖਾ ਰਿਹਾ, ਦੇਖੋ ਖੇਤ ਦੇ ਆਲੇ ਦੁਆਲੇ ਆ, ਮੈਂ ਖੇਤ ਦੇ ਵਿੱਚ ਤੁਰ ਰਿਹਾ, ਖੇਤ ਦੇ ਆਲੇ ਦੁਆਲੇ ਉਹਨੇ ਤਵੀਆਂ ਦੇ ਨਾਲ ਆ ਵਾਹ ਦਿੱਤਾ। ਆ ਦੇਖੋ ਜਿੱਥੇ ਮੈਂ ਤੁਰ ਰਿਹਾ, ਇਹ ਤਵੀਆਂ ਦੇ ਨਾਲ ਵਾਹਤਾ। ਵਾਹੁਣ ਤੋਂ ਬਾਅਦ ਫੇਰ ਅੱਗ ਲਗਾਈ। ਅੱਗ ਦੇਖ ਲਓ, ਇੰਨੀ ਜਗ੍ਹਾ ਤੋਂ ਬਾਅਦ ਅੱਗ ਅੱਗੇ ਨਹੀਂ ਪਹੁੰਚੀ ਅਜੇ। ਤੇ ਜੇ ਤੁਸੀਂ ਦੇਖੋ ਤਾਂ ਮੈਂ ਦੂਜੀ ਕਿਨਾਰੇ ਤੇ ਚਲੇ ਗਿਆ ਜਿੱਥੇ ਤਵੀਆਂ ਨਾਲ ਵਾਹਿਆ ਹੋਇਆ। ਆ ਦੇਖ ਲਓ, ਬਿਲਕੁਲ ਓਕਣੀ ਪਿਆ ਹੈਗਾ ਸਾਫ਼, ਕੋਈ ਨੁਕਸਾਨ ਨਹੀਂ ਹੋਇਆ ਹੈਗਾ। ਇਹ ਵੀਰ ਬਹੁਤ ਵੀਰ ਦਾ ਬਹੁਤ ਧੰਨਵਾਦ ਜਿਹਨੇ ਵਾਤਾਵਰਨ ਨੂੰ ਇੰਨਾ ਵਧੀਆ ਤਰੀਕੇ ਦੇ ਨਾਲ, ਸਹੀ ਤਰੀਕੇ ਦੇ ਨਾਲ ਅੱਗ ਲਗਾਈ ਆ। ਸੋ ਮੇਰੀ ਹੋਰ ਵੀਰ ਕਿਸਾਨ ਭਰਾਵਾਂ ਨੂੰ ਵੀ ਅਪੀਲ ਆ ਵੀ ਮੈਂ ਇਹੀ ਕਹਿਣਾ ਚਾਹੁੰਦਾ ਸੀਗਾ ਵੀ ਜਦੋਂ ਆਪਾਂ ਅੱਗ ਲਗਾਉਣੀ ਹੋਈ ਆ ਤਾਂ ਜੇ ਇਹੋ ਜਿਹਾ ਉਪਰਾਲਾ ਕੀਤਾ ਜਾਵੇ ਤਾਂ ਬਹੁਤ ਬੈਟਰ ਆ। ਚਲੋ ਗਾਹਾਂ ਅੱਗੇ ਤੋਂ ਧਿਆਨ ਰੱਖਿਓ ਮੇਰਾ ਵੀਰ, ਤਾਂ ਜੋ ਦਰਖਤ ਜਾਂ ਬੂਟੇ ਆਲੇ ਦੁਆਲੇ ਜਿਹੜੇ ਲੱਗੇ ਹੋਏ ਨੇ ਉਹਨਾਂ ਦਾ ਨੁਕਸਾਨ ਨਾ ਹੋਵੇ। ਇਹ ਸਿਰੇ ਤੱਕ ਹੀ ਆ ਲੈ ਵੀਰੇ, ਆਹ ਲੈ, ਆਹ ਸਿਰੇ ਤੱਕ ਬਿਲਕੁਲ। ਜੇਕਰ ਇਹ ਵੀਰ ਨਾ ਵਾਹੁੰਦਾ ਤਾਂ ਪਤਾ ਨਹੀਂ ਕਿੰਨੇ ਕੁ ਦਰਖਤ, ਕਿੰਨੇ ਕੁ ਬੂਟੇ ਜਲ ਜਾਣੇ ਸੀਗੇ, ਪਸ਼ੂ ਪੰਛੀ ਜੋ ਜਾਨਵਰ, ਕੋਈ ਵੀ ਨੁਕਸਾਨ ਤਾਂ ਨੁਕਸਾਨ ਹੀ ਆ। ਚਲੋ ਕੁਦਰਤ ਵੱਲੋਂ ਜੋ ਹੁੰਦਾ ਉਹ ਵੱਖਰੀ ਗੱਲ ਆ, ਲੇਕਿਨ ਆਪਣਾ ਫਰਜ਼ ਬਣਦਾ ਵੀ ਆਪਾਂ ਪਹਿਲਾਂ ਇਹ ਚੀਜ਼ਾਂ ਦਾ ਧਿਆਨ ਦਿੱਤਾ ਜਾਵੇ। ਸੋ ਆਹ ਕਿਸਾਨ ਵੀਰ ਵਧਾਈ ਦਾ ਪਾਤਰ ਆ ਜਿਹਨੇ ਇੰਨਾ ਵਧੀਆ ਸੋਚਿਆ ਹੈਗਾ। ਤਾਂ ਆਪਾਂ ਆਪਣਾ ਸਾਰਿਆਂ ਦਾ ਹੀ ਹੁਣ ਫਰਜ਼ ਬਣਦਾ ਵੀ ਆਪਾਂ ਵੀ ਇਹਦਾ ਇਹਦੇ ਤਰੀਕੇ ਦੇ ਨਾਲ ਅੱਗ ਲਗਾਉਣ ਤੋਂ ਪਹਿਲਾਂ ਇਹਦੇ ਆਲੇ ਦੁਆਲੇ ਤਵੀਆਂ ਦੇ ਨਾਲ ਵਾਹਿਆ ਜਾਵੇ ਤਾਂ ਜੋ ਬੂਟਿਆਂ ਦੀ ਦੇਖ ਰੇਖ ਹੋ ਸਕੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।